ਬੱਚਿਆਂ ਨੂੰ ਜ਼ਿਆਦਾ ਦੁੱਧ ਪਿਲਾਉਣਾ ਹੋ ਸਕਦਾ ਹੈ ਖਤਰਨਾਕ, ਡਾਕਟਰਾਂ ਨੇ ਦਿੱਤੀ ਵੱਡੀ ਚੇਤਾਵਨੀ। ਧਿਆਨ ਨਾਲ ਸੁਣ ਲੈਣ ਮਾਪੇ ਇਹ ਖਬਰ। ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਜਾਂ ਫਿਰ ਵੱਡੀ ਮਾਤਰਾ ਦੇ ਵਿੱਚ ਦੁੱਧ ਪਿਲਾਉਣਾ ਕਿਤੇ ਖਤਰਨਾਕ ਸਾਬਿਤ ਹੋ ਸਕਦਾ ਹੈ, ਬੱਚਿਆਂ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਤਾਂ ਖਾਸ ਤੌਰ ਦੇ ਉੱਤੇ ਮਾਵਾਂ ਇਹ ਗੱਲ, ਇਹ ਖਬਰ ਇੱਕ ਵਾਰ ਧਿਆਨ ਨਾਲ ਜ਼ਰੂਰ ਸੁਣ ਲਿਓ, ਕਿਤੇ ਤੁਸੀਂ ਇਹ ਗਲਤੀ ਨਾ ਕਰ ਬੈਠੇ ਹੋ ਤੇ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪੈ ਜਾਂਦਾ ਹੈ। ਤਾਂ ਡਾਕਟਰਾਂ ਦੇ ਵੱਲੋਂ ਇਹ ਚੇਤਾਵਨੀ ਕਿਉਂ ਦਿੱਤੀ ਗਈ ਹੈ, ਪੂਰੀ ਖਬਰ ਕੀ ਹੈ ਕਿ ਜ਼ਿਆਦਾ ਦੁੱਧ ਬੱਚਿਆਂ ਨੂੰ ਕਿਉਂ ਨਹੀਂ ਪਿਲਾਉਣਾ ਚਾਹੀਦਾ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਬੱਚਾ ਰੋਂਦਾ ਹੈ ਤਾਂ ਮਾਂ ਉਹਨਾਂ ਨੂੰ ਦੁੱਧ ਪਿਲਾ ਦਿੰਦੀ ਹੈ। ਇਸ ਦੁੱਧ ਨੂੰ ਲੈ ਕੇ ਕੀ ਅਪਡੇਟ ਸਾਹਮਣੇ ਆ ਰਹੀ ਹੈ, ਆਖਿਰ ਅਜਿਹੀ ਕਿਹੜੀ ਗੱਲ ਸਾਹਮਣੇ ਆਈ ਹੈ ਜਿਸ ਕਰਕੇ ਡਾਕਟਰਾਂ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ। ਦਰਅਸਲ ਦੁੱਧ ਨੂੰ ਸਿਹਤ ਲਈ ਸੁਪਰ ਫੂਡ ਮੰਨਿਆ ਜਾਂਦਾ ਹੈ। ਖਾਸ ਕਰਕੇ ਮਾਪੇ ਆਪਣੇ ਬੱਚਿਆਂ ਦੀ ਵਧੀਆ ਵਾਧ ਦੇ ਲਈ, ਵਧੀਆ ਜੇਕਰ ਕਹਿ ਸਕਦੇ ਹਾਂ ਪਾਲਣ ਦੇ ਲਈ, ਤਾਂ ਉਹਨਾਂ ਨੂੰ ਰੋਜ਼ ਦੁੱਧ ਪਿਲਾਉਂਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਜ਼ਰੂਰਤ ਤੋਂ ਜ਼ਿਆਦਾ ਦੁੱਧ ਬੱਚੇ ਦੇ ਲਈ ਨੁਕਸਾਨਦਾਇਕ ਵੀ ਹੋ ਸਕਦਾ ਹੈ? ਇਸ ਨੂੰ ਲੈ ਕੇ ਸੂਤਰਾਂ ਦੇ ਮੁਤਾਬਕ ਜੋ ਡਾਕਟਰ ਨੇ ਪੀਡੀਆਟ੍ਰੀਸ਼ੀਅਨ ਅਰਪਿਤ ਗੁਪਤਾ ਨੇ ਆਪਣੇ Instagram handle ਦੇ ਉੱਤੇ ਇੱਕ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਮਾਪੇ ਬੱਚਿਆਂ ਨੂੰ ਵਾਰ-ਵਾਰ ਦੁੱਧ ਪਿਲਾਉਂਦੇ ਨੇ। ਖਾਸ ਕਰਕੇ ਜਦੋਂ ਬੱਚਾ ਖਾਣਾ ਖਾਣ ਤੋਂ ਇਨਕਾਰ ਕਰਦਾ ਹੈ ਜਾਂ ਫਿਰ ਉਹ ਰੋਂਦਾ ਹੈ ਤਾਂ ਉਸ ਨੂੰ ਦੁੱਧ ਪਿਲਾ ਦਿੱਤਾ ਜਾਂਦਾ ਹੈ। ਪਰ ਇਹ ਆਦਤ ਅੱਗੇ ਚੱਲ ਕੇ ਸਿਹਤ ਨਾਲ ਜੁੜੀਆਂ ਕਈ ਸਮੱਸਿਆਵਾਂ ਪੈਦਾ ਕਰ ਸਕਦਾ ਹੈ। ਐਕਸਪਰਟਸ ਕੀ ਕਹਿੰਦੇ ਨੇ, ਡਾਕਟਰ ਕੀ ਕਹਿੰਦੇ ਨੇ, ਉਹ ਵੀ ਜ਼ਰੂਰ ਤੁਹਾਨੂੰ ਦੱਸ ਦਿੰਦੇ ਆ। ਡਾਕਟਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਅਸੀਂ ਦੁੱਧ ਨੂੰ ਲੈ ਕੇ ਬਹੁਤ ਜ਼ਿਆਦਾ ਜਨੂਨੀ ਹੋ ਜਾਂਦੇ ਹਾਂ। ਅਕਸਰ ਮਾਪੇ ਸੋਚਦੇ ਨੇ ਕਿ ਜੇ ਬੱਚਾ ਖਾਣਾ ਨਹੀਂ ਖਾ ਰਿਹਾ ਤਾਂ ਉਸ ਨੂੰ ਦੁੱਧ ਪਿਲਾ ਕੇ ਪੇਟ ਭਰ ਦਿੱਤਾ ਜਾਵੇ, ਪਰ ਇਹ ਆਦਤ ਬੱਚਿਆਂ ਦੇ ਵਿੱਚ ਆਇਰਨ ਦੀ ਕਮੀ, ਐਨੀਮੀਆ ਅਤੇ ਕਮਜ਼ੋਰ ਵਾਧ ਦਾ ਕਾਰਨ ਬਣਦੀ ਹੈ। ਦਰਅਸਲ ਜਦੋਂ ਬੱਚੇ ਬਹੁਤ ਜ਼ਿਆਦਾ ਦੁੱਧ ਪੀਂਦੇ ਨੇ ਤਾਂ ਉਹਨਾਂ ਦਾ ਪੇਟ ਭਰ ਜਾਂਦਾ ਹੈ ਅਤੇ ਉਹ ਠੋਸ ਖਾਣਾ ਯਾਨੀ ਕਿ ਸੋਲਿਡ ਫੂਡ ਘੱਟ ਖਾ ਘੱਟ ਖਾਣ ਲੱਗਦੇ ਨੇ। ਇਸ ਕਰਕੇ ਸਰੀਰ ਨੂੰ ਜ਼ਰੂਰੀ ਪੋਸ਼ਕ ਤੱਤ ਜਿਵੇਂ ਕਿ ਆਇਰਨ, ਪ੍ਰੋਟੀਨ, ਵਿਟਾਮਿਨ ਅਤੇ ਮਿਨਰਲਸ ਪੂਰੀ ਤਰ੍ਹਾਂ ਮਾਤਰਾ ਦੇ ਵਿੱਚ ਨਹੀਂ ਮਿਲ ਪਾਉਂਦੇ। ਤਾਂ ਹੁਣ ਗੱਲ ਆਉਂਦੀ ਹੈ ਵੀ ਬੱਚੇ ਨੂੰ ਕਿੰਨਾ ਕੁ ਦੁੱਧ ਪਿਲਾਉਣਾ ਚਾਹੀਦਾ। ਤੇ ਡਾਕਟਰਾਂ ਦੇ ਮੁਤਾਬਕ ਇੱਕ ਸਾਲ ਦੀ ਉਮਰ ਤੋਂ ਬਾਅਦ ਬੱਚੇ ਨੂੰ ਬਹੁਤ ਜ਼ਿਆਦਾ ਦੁੱਧ ਦੀ ਲੋੜ ਨਹੀਂ ਹੁੰਦੀ। ਦਿਨ ਭਰ ਦੇ ਵਿੱਚ ਲਗਭਗ ਪੰਜ ਸੌ ਮਿਲੀਲੀਟਰ ਯਾਨੀ ਕਿ ਅੱਧਾ ਕਿਲੋ ਦੁੱਧ ਕਾਫੀ ਹੁੰਦਾ। ਇਸ ਤੋਂ ਵੱਧ ਦੁੱਧ ਦੇਣ ਦੇ ਨਾਲ ਬੱਚਾ ਖਾਣੇ ਤੋਂ ਦੂਰ ਹੋਣ ਲੱਗਦਾ ਹੈ ਤੇ ਦੁੱਧ ਕੈਲਸ਼ੀਅਮ ਅਤੇ ਪ੍ਰੋਟੀਨ ਦਾ ਵਧੀਆ ਸਰੋਤ ਹੈ, ਪਰ ਇਹ ਪੂਰਾ ਭੋਜਨ ਨਹੀਂ ਹੈ। ਬੱਚੇ ਦੇ ਵਿਕਾਸ ਦੇ ਲਈ ਦਾਲ, ਚਾਵਲ, ਰੋਟੀ, ਸਬਜ਼ੀਆਂ, ਫਲ ਅਤੇ ਸੁੱਕੇ ਮੇਵੇ ਵਰਗੀਆਂ ਵੀ ਚੀਜ਼ਾਂ ਬੇਹੱਦ ਜ਼ਰੂਰੀ ਹੈ। ਜਿਵੇਂ ਕਿ ਖਿਚੜੀ ਖਵਾ ਸਕਦੇ ਹੋ ਬੱਚਿਆਂ ਨੂੰ, ਦਲੀਆ ਖਵਾ ਸਕਦੇ ਹੋ ਚਾਵਲ ਦਾ ਬਣਿਆ ਹੋਇਆ ਜਾਂ ਫਿਰ ਦਲੀਆ, ਹਰੀ ਸਬਜ਼ੀਆਂ ਵੀ ਕੱਟ ਸਕਦੇ ਹੋ। ਤਾਂ ਇਹ ਚੀਜ਼ਾਂ ਵੀ ਬੱਚਿਆਂ ਦੇ ਲਈ ਬੇਹੱਦ ਜ਼ਰੂਰੀ ਹੈ। ਜੇ ਬੱਚੇ ਨੂੰ ਦੁੱਧ ਪੀਣ ਦਾ ਬਹੁਤ ਸ਼ੌਕ ਹੈ ਤਾਂ ਮਾਪੇ ਹੌਲੀ-ਹੌਲੀ ਉਸ ਦੀ ਮਾਤਰਾ ਘਟਾ ਸਕਦੇ ਨੇ। ਜਦੋਂ ਬੱਚਾ ਛੇ ਮਹੀਨੇ ਦਾ ਹੋ ਜਾਵੇ ਤਾਂ ਉਸ ਨੂੰ ਆਪਣੇ ਨਾਲ ਬਿਠਾ ਕੇ ਥੋੜ੍ਹਾ-ਥੋੜ੍ਹਾ ਖਾਣਾ ਖਵਾਉਣਾ ਚਾਹੀਦਾ ਹੈ। ਇਸ ਦੇ ਨਾਲ ਬੱਚੇ ਨੂੰ ਠੋਸ ਖਾਣਾ ਯਾਨੀ ਕਿ ਸੋਲਿਡ ਖਾਣਾ ਖਾਣ ਦੀ ਆਦਤ ਪੈਣ ਲੱਗੇਗੀ। ਇੱਕ ਸਾਲ ਦੀ ਉਮਰ ਤੱਕ ਉਹ ਠੀਕ ਤਰ੍ਹਾਂ ਦੇ ਨਾਲ ਖਾਣਾ ਖਾਣ ਲੱਗੇਗਾ।
ਬੱਚਿਆਂ ਦੇ ਸਰੀਰ ਨੂੰ ਸਿਰਫ ਕੈਲਸ਼ੀਅਮ ਦੀ ਹੀ ਨਹੀਂ, ਸਗੋਂ ਆਇਰਨ, ਜ਼ਿੰਕ, ਵਿਟਾਮਿਨ ਅਤੇ ਫਾਈਬਰ ਦੀ ਵੀ ਲੋੜ ਹੁੰਦੀ ਹੈ। ਇਹ ਸਾਰੇ ਪੋਸ਼ਕ ਤੱਤ ਸਿਰਫ ਠੋਸ ਖਾਣੇ ਰਾਹੀਂ ਹੀ ਮਿਲ ਸਕਦੇ ਨੇ, ਸਿਰਫ ਦੁੱਧ ਦੇ ਨਾਲ ਨਹੀਂ ਮਿਲ ਸਕਦੇ। ਜੇਕਰ ਤੁਸੀਂ ਸੋਚ ਰਹੇ ਹੋ ਕਿ ਦੁੱਧ ਪਿਲਾਉਣ ਦੇ ਨਾਲ ਹੀ ਬੱਚੇ ਨੂੰ ਤਾਕਤ ਆਵੇਗੀ, ਤਾਂ ਇਹ ਤੁਹਾਡੀ ਗਲਤਫਹਿਮੀ ਹੈ। ਦੁੱਧ ਇੱਕ ਵਧੀਆ ਵਿਕਲਪ ਜ਼ਰੂਰ ਹੈ, ਪਰ ਸਾਰੀਆਂ ਚੀਜ਼ਾਂ ਨੂੰ ਇਹ ਪੂਰਾ ਨਹੀਂ ਕਰਦਾ।